ਸਤਿ ਸ਼੍ਰੀ ਅਕਾਲ ਦੋਸਤੋ ਸਾਡੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਜਿਨ੍ਹਾਂ ਦਾ ਨਾਮ ਐਸ ਜੀ ਤੇ ਆਰ ਅੱਖਰ ਤੋਂ ਸ਼ੁਰੂ ਹੁੰਦਾ ਹੈ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਫਰਵਰੀ ਦਾ ਮਹੀਨਾ ਕਿਵੇਂ ਦਾ ਰਹਿਣ ਵਾਲਾ ਹੈ ਉਹਨਾਂ ਦੇ ਤਾਰੇ ਕੀ ਕਹਿੰਦੇ ਹਨ ਕੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਿਹੜੇ-ਕਿਹੜੇ ਬਦਲਾਅ ਹੋਣਗੇ ਕਿਹੜੀਆਂ ਉਹਨਾਂ ਨੂੰ ਖੁਸ਼ਖਬਰੀਆਂ ਮਿਲਣਗੀਆਂ ਤੇ ਕਿਹੜੀਆਂ ਉਹ ਸਾਵਧਾਨੀਆਂ ਵਰਤਣ ਤਾਂਕੇ ਉਹਨਾਂ ਦੀ ਜ਼ਿੰਦਗੀ ਖੁਸ਼ਹਾਲ ਹੋ ਜਾਵੇ ਕਿ ਉਹ ਮਾਲਾ ਮਾਲ ਵੀ ਹੋ ਸਕਦੇ ਹਨ ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲక్ష్ਮੀ ਜੀ ਦੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂਕੇ ਮਾਤਾ ਲక్ష్ਮੀ ਜੀ ਦੀ ਕਿਰਪਾ ਬਾਰਾਹੀ ਰਾਸ਼ੀਆਂ ਦੇ ਉੱਪਰ ਪੰਚ ਜਾਵੇ ਤੇ ਸਾਰੇ ਹੀ ਰਾਸ਼ੀ ਵਾਲੇ ਹੋ ਜਾਣ ਤਾਂ ਦੇ ਨਾਲ ਮਾਲਾ ਮਾਲ ਸੋ ਦੋਸਤੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜਿਨ੍ਹਾਂ ਦੇ ਨਾਮ ਦਾ ਪਹਿਲਾ ਅੱਖਰ ਐਸ ਜੀ ਤੇ ਆ ਅੱਖਰ ਤੋਂ ਸ਼ੁਰੂ ਹੁੰਦਾ ਹੈ ਉਨਾ ਵਿਅਕਤੀਆਂ ਦੇ ਬਾਰੇ ਬਹੁਤ ਕੁਝ ਜਾਣਿਆ ਜਾ ਸਕਦਾ ਹੈ ਜਿਨ੍ਹਾਂ ਦਾ ਇਹ ਤਿੰਨ ਅੱਖਰਾਂ ਤੋਂ ਨਾਮ ਸ਼ੁਰੂ ਹੁੰਦਾ ਹੈ ਉਹਨਾਂ ਦੀ ਰਾਸ਼ੀ ਕੁੰਭ ਹੁੰਦੀ ਹੈ ਇਸ ਲਈ ਅਸੀਂ ਕੁੰਭ ਰਾਸ਼ੀ ਵਾਲਿਆਂ ਦੇ ਲਈ ਗੱਲਬਾਤ ਕਰਨ ਵਾਲੇ ਹਾਂ ਜਿਨ੍ਹਾਂ ਦਾ ਅੱਖਰ ਆਰ ਦੇ ਨਾਮ ਤੋਂ ਸ਼ੁਰੂ ਹੁੰਦਾ ਹੈ ਉਹਨਾਂ ਦੇ ਬਾਰੇ ਵੀ ਇਸ ਮਹੀਨੇ ਦੀ ਭਵਿੱਖ ਬਾਣੀ ਦੱਸਣ ਵਾਲੇ ਹਾਂ ਜੀ ਇਸ ਦੇ ਨਾਲ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਹੜੇ-ਕਿਹੜੇ ਬਦਲਾਵ ਹੋਣ ਵਾਲੇ ਹਨ ਉਨ੍ਹਾਂ ਦੇ ਪ੍ਰੇਮ ਸੰਬੰਧ ਵਿਆਹੁਤਾ ਸੰਬੰਧ ਦੀ ਕੁੰਡਲੀ ਬਾਰੇ ਵੀ ਅਸੀਂ ਚਰਚਾ ਕਰ ਲਵਾਂਗੇ। ਅੰਤ ਵਿੱਚ ਤੁਹਾਨੂੰ ਇਹਨਾਂ ਸਾਰੇ ਹੀ ਮਾੜੇ ਹਾਲਾਤ ਦੇ ਬਾਰੇ ਹੱਲ ਦੱਸ ਦੇਵਾਂਗੇ। ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਸੁਣਨਾ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਆਓ ਜਾਣਦੇ ਹਾਂ ਉਹਨਾਂ ਲੋਕਾਂ ਦੇ ਬਾਰੇ ਜਿਨ੍ਹਾਂ ਦਾ ਨਾਮ ਇਹਨਾਂ ਤਿੰਨ ਅੱਖਰਾਂ ਤੋਂ ਸ਼ੁਰੂ ਹੋ ਜਾਂਦਾ ਹੈ। ਇਸ ਨਾਮ ਵਾਲਿਆਂ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਜੋ ਕੁਝ ਹੁੰਦਾ ਹੈ ਉਹ ਹੀ ਜ਼ੁਬਾਨ ਤੇ ਹੁੰਦਾ ਹੈ ਉਹ ਗੱਲ ਕਰਨਾ ਜਿਆਦਾ ਪਸੰਦ ਕਰਦੇ ਨਹੀਂ ਹਨ ਪਰ ਜਿਹਦੇ ਨਾਲ ਇਹ ਮਿਲ ਜੁਲ ਜਾਂਦੇ ਹਨ ਉਹਦੇ ਨਾਲ ਆਪਣੇ ਦਿਲ ਦੀਆਂ ਸਾਰੀਆਂ ਹੀ ਗੱਲਾਂ ਸ਼ੇਅਰ ਕਰ ਲੈਂਦੇ ਹਨ ਪਰ ਇਹਨਾਂ ਨੂੰ ਲੋਕ ਸਮਝਣ ਵਿੱਚ ਬਹੁਤ ਹੀ ਗਲਤੀ ਕਰ ਜਾਂਦੇ ਹਨ ਇਸ ਲਈ ਤੁਹਾਨੂੰ ਧਿਆਨ ਦੇਣਾ ਹੋਵੇਗਾ ਕਿ ਜੇਕਰ ਤੁਹਾਡੇ ਵੀ ਆਸ-ਪਾਸ ਇਹ ਤਿੰਨ ਅੱਖਰ ਵਾਲੇ ਲੋਕ ਰਹਿੰਦੇ ਹਨ ਤਾਂ ਤੁਸੀਂ ਉਹਨਾਂ ਦੇ ਨਾਮ ਦੇ ਬਾਰੇ ਜਾਣਨ ਦੇ ਲਈ ਉਹ ਜਾਓ ਤਿਆਰ ਉਹ ਕਈ ਵਾਰ ਛੋਟੀਆਂ ਛੋਟੀਆਂ ਗੱਲਾਂ ਤੇ ਗੁੱਸੇ ਹੋ ਜਾਂਦੇ ਹਨ ਪਰ ਉਹ ਆਪਣੇ ਗੁੱਸੇ ਤੇ ਕਾਬੂ ਕਰਨਾ ਨਹੀਂ ਜਾਣਦੇ ਉਹ ਆਪਣੇ ਗੁੱਸੇ ਤੇ ਕਾਬੂ ਪਾਉਣਾ ਕਿਉਂਕਿ ਨਹੀਂ ਜਾਣਦੇ ਕਿਉਂਕਿ ਉਹ ਦਿਲ ਦੇ ਬੜੇ ਹੀ ਸਾਫ਼ ਹੁੰਦੇ ਹਨ ਉਹ ਆਪਣੇ ਰਿਸ਼ਤੇ ਦੇ ਵਿੱਚ ਝੂਠ ਤੇ ਝੂਠੇ ਲੋਕਾਂ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕਰ ਸਕਦੇ ਇਸ ਕਾਰਨ ਕਈ ਵਾਰ ਉਹਨਾਂ ਦਾ ਸੁਭਾਅ ਆਪਣੇ ਸਾਥੀ ਪ੍ਰਤੀ ਤਾਕਤਵਰ ਹੋ ਜਾਂਦਾ ਹੈ ਇਸ ਲਈ ਜੇਕਰ ਉਹਨਾਂ ਦੀ ਆਜ਼ਾਦੀ ਦੇ ਵਿੱਚ ਰੁਕਾਵਟ ਹੁੰਦੀ ਹੈ ਉਹ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਦੇ ਕੋਈ ਉਹਨਾਂ ਤੇ پابੰਦੀਆਂ ਲਗਾਉਂਦਾ ਹੈ ਪਰ ਉਹ ਆਪਣੀ ਮਰਜ਼ੀ ਦੇ ਨਾਲ ਆਪਣੀ ਜ਼ਿੰਦਗੀ ਜਿਉਣਾ ਪਸੰਦ ਕਰਦੇ ਹਨ ਜਦੋਂ ਉਹ ਮਹਿਸੂਸ ਕਰਦੇ ਹਨ ਕਿ ਤੁਸੀਂ ਉਹਨਾਂ ਦੇ ਵਿਚਾਰਾਂ ਦੇ ਨਾਲ ਮੇਲ ਨਹੀਂ ਖਾਂਦੇ ਉਹ ਆਪਸੀ ਰਿਸ਼ਤੇ ਨੂੰ ਨਹੀਂ ਵਧਾਉਂਦੇ ਤੇ ਜੇਕਰ ਤੁਹਾਡੇ ਵਿਚਾਰ ਉਹਨਾਂ ਦੇ ਨਾਲ ਰਲ ਜਾਣ ਤੇ ਉਹ ਆਪਣੇ ਰਿਸ਼ਤੇ ਨੂੰ ਤੁਹਾਡੇ ਨਾਲ ਬਦਾਲ ਲੈਂਦੇ ਹਨ ਦੋਸਤੋ ਇਹ ਤਿੰਨ ਅੱਖਰਾਂ ਦੇ ਨਾਮ ਦੇ ਲੋਕਾਂ ਲਈ ਪ੍ਰੇਮ ਸਬੰਧਾਂ ਦੇ ਜੇਕਰ ਗੱਲ ਕੀਤੀ ਜਾਵੇ ਤਾਂ ਸਾਲ 2025 ਫਰਵਰੀ ਦਾ ਮਹੀਨਾ ਇਹਨਾਂ ਲੋਕਾਂ ਦੇ ਲਈ ਆਪਣੇ ਬਜ਼ੁਰਗਾਂ ਤੇ ਆਪਣੇ ਸਾਥੀ ਨੂੰ ਧਿਆਨ ਦੇ ਵਿੱਚ ਰੱਖਣਾ ਹੋਵੇਗਾ ਸ਼ਨੀ ਦੇਵ ਤੁਹਾਡੀ ਰਾਸ਼ੀ ਦੇ ਮਾਲਕ ਹਨ ਇਸ ਸਮੇਂ ਪਰ ਫਿਰ ਵੀ ਤੁਹਾਨੂੰ ਇਹ ਧਿਆਨ ਰੱਖਣਾ ਚਾਹੀਦਾ ਹੈ ਕਿ ਸ਼ਨੀ ਦੀ ਛਾਟ ਸਤਿ ਵੀ ਹੈ ਤਾਂ ਸਾਲ 2025 ਦੇ ਦੂਸਰੇ ਮਹੀਨੇ ਦੇ ਦੌਰਾਨ ਤੁਹਾਡੀ ਛਾਟ ਸਤਿ ਬਣੀ ਹੀ ਰਹੇਗੀ ਇਹ ਅੱਖਰ ਦੇ ਨਾਮ ਵਾਲੇ ਲੋਕਾਂ ਨੂੰ ਦੱਸ ਦਈਏ ਜੇਕਰ ਤੁਸੀਂ ਪ੍ਰੇਮ ਸਬੰਧਾਂ ਦੇ ਚੰਗੇ ਨਤੀਜੇ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਇਸ ਗੱਲ ਦਾ ਖਾਸ ਧਿਆਨ ਰੱਖਣਾ ਹੋਵੇਗਾ ਕਿ ਤੁਹਾਨੂੰ ਆਪਣੇ ਤੇ ਕਾਬੂ ਵੀ ਰੱਖਣਾ ਚਾਹੀਦਾ ਹੈ ਆਪਣੇ ਸਾਥੀ ਤੇ ਸ਼ੱਕ ਕਰਨ ਤੋਂ ਬਚਣਾ ਹੋਵੇਗਾ ਤੁਸੀਂ ਵੇਖੋਗੇ ਕਿ ਤੁਹਾਨੂੰ ਬਹੁਤ ਹੀ ਵਧੀਆ ਨਤੀਜੇ ਮਿਲ ਸਕਦੇ ਹਨ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਫਰਵਰੀ ਦੇ ਮਹੀਨੇ ਦੇ ਆਖਰੀ ਤਰੀਕ ਤੱਕ ਤੁਹਾਨੂੰ ਪ੍ਰੇਮ ਸਬੰਧਾਂ ਦੇ ਵਿੱਚ ਸਧਾਰਨ ਨਤੀਜੇ ਦੇਖਣ ਨੂੰ ਮਿਲ ਸਕਦੇ ਹਨ ਇਸ ਤੋਂ ਬਾਅਦ ਦੇ ਹਾਲਾਤਾਂ ਦੇ ਵਿੱਚ ਉਤਾਰ ਚੜਾ ਆ ਸਕਦੇ ਹਨ ਜੇਕਰ ਅਸੀਂ ਵਿਆਹਤਾ ਸਬੰਧਾਂ ਦੀ ਗੱਲ ਕਰੀਏ ਤਾਂ ਤੁਹਾਨੂੰ ਪ੍ਰੇਮ ਸਬੰਧਾਂ ਦੇ ਵਿੱਚ ਸਫਲਤਾ ਮਿਲ ਜਾਵੇਗੀ ਤੁਹਾਨੂੰ ਸਾਲ 2025 ਦੇ ਵਿੱਚ ਆਪਣੇ ਪ੍ਰੇਮੀ ਦੇ ਵਿੱਚ ਭਰੋਸਾ ਕਾਇਮ ਰੱਖਣਾ ਹੋਵੇਗਾ ਤੁਸੀਂ ਦੇਖੋਗੇ ਕਿ ਤੁਹਾਡੇ ਪਾਰਟਨਰ ਤੋਂ ਤੁਹਾਡਾ ਭਰੋਸਾ ਵਾਰ-ਵਾਰ ਟੁੱਟ ਜਾਵੇਗਾ ਇਸ ਲਈ ਰਿਸ਼ਤੇ ਦੇ ਵਿੱਚ ਝਗੜੇ ਵੀ ਦੇਖਣ ਨੂੰ ਮਿਲ ਸਕਦੇ ਹਨ ਇਥੇ ਇਹ ਮਹੀਨਾ ਤੁਹਾਨੂੰ ਪ੍ਰੇਮ ਸਬੰਧਾਂ ਦੇ ਵਿੱਚ ਚੰਗੀਆਂ ਸ਼ੁਭ ਕਾਮਨਾਵਾਂ ਨੂੰ ਦਰਸਾਵੇਗਾ ਤੇ ਜੇਕਰ ਕਿਸੇ ਕਿਸਮ ਦਾ ਝਗੜਾ ਹੈ ਉਸਨੂੰ ਤੁਸੀਂ ਤੁਰੰਤ ਹੀ ਖਤਮ ਕਰ ਸਕਦੇ ਹੋ ਤੁਸੀਂ ਆਪਣੇ ਸਾਥੀ ਨੂੰ ਵੀ ਸਵੀਕਾਰ ਕਰ ਸਕਦੇ ਹੋ ਤੁਸੀਂ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਵੀ ਸਵੀਕਾਰ ਕਰ ਸਕਦੇ ਹੋ ਅਤੇ ਪਿਆਰ ਦੇ ਸਬੰਧਾਂ ਦੇ ਵਿੱਚ ਤੁਹਾਡਾ ਮਿਲਜੋਲ ਤੁਹਾਡਾ ਮਿਲਜੋਲ ਕੇ ਰਹਿਣਾ ਬਹੁਤ ਹੀ ਵਧੀਆ ਰਹੇਗਾ ਜਿਸ ਦੇ ਨਾਲ ਪੂਰਾ ਇਸ ਸਾਲ ਤੁਹਾਡਾ ਚੰਗਾ ਬਤੀਤ ਹੋਵੇਗਾ ਇਸ ਨਾਮ ਵਾਲੇ ਲੋਕਾਂ ਨੂੰ ਦੱਸ ਦਈਏ ਕਿ ਸਾਲ 2025 ਦੇ ਵਿੱਚ ਤੁਹਾਡੀ ਰਾਸ਼ੀ ਦਾ ਮਾਲਕ ਸ਼ਨੀ ਪਹਿਲੇ ਘਰ ਦੇ ਵਿੱਚ ਸਕਰਮਣ ਕਰੇਗਾ ਤੇ 7ਵੇਂ ਘਰ ਦੇ ਵਿੱਚ ਮਜੂਦ ਹੋਵੇਗਾ ਇਹ ਤੁਹਾਡੇ ਰਿਸ਼ਤਿਆਂ ਦੇ ਵਿੱਚ ਹੋਰ ਮਜ਼ਬੂਤੀ ਵਿਖਾ ਸਕਦਾ ਹੈ ਪਰ ਇਹ ਉਦੋਂ ਹੀ ਵਿਖਾਵੇਗਾ ਜਦੋਂ ਤੁਸੀਂ ਆਪਣੇ ਵਿਆਹੋ ਤੇ ਰਿਸ਼ਤੇ ਦੇ ਵਿੱਚ ਸੱਚੇ ਤੇ ਇਮਾਨਦਾਰ ਹੋ ਜਾਓਗੇ ਤੁਸੀਂ ਵੇਖੋਗੇ ਕਿ ਇਸ ਸਾਲ ਤੇ ਇਹ ਮਹੀਨਾ ਰਿਸ਼ਤੇਾਂ ਦੇ ਪ੍ਰਤੀ ਕਿੰਨਾ ਮਜ਼ਬੂਤ ਹੋ ਜਾਵੇਗਾ ਸਾਲ 2025 ਵਿੱਚ ਤੁਸੀਂ ਦੇਖੋਗੇ ਕਿ ਸਾਲ ਪਰ ਵਿਆਹ ਹੋਤਾ ਰਿਸ਼ਤੇ ਵਿੱਚ ਉਤਾਲ ਛੜਾ ਆਉਂਦੇ ਹੀ ਰਹਿਣਗੇ ਪਰ ਜੇਕਰ ਤੁਸੀਂ ਇਮਾਨਦਾਰ ਹੋ ਤੁਸੀਂ ਆਪਣੇ ਰਿਸ਼ਤੇ ਨੂੰ ਲੈ ਕੇ ਬਿਲਕੁਲ ਸੱਚੇ ਹੋ ਤਾਂ ਤੁਸੀਂ ਇਹ ਵੇਖੋਗੇ ਕਿ ਸ਼ਨੀ ਦਾ ਕਰਮਣ ਇਸ ਤੇ ਦੇ ਵਿੱਚ ਪੈਦਾ ਹੋ ਜਾਵੇਗਾ ਜਿਸ ਦੇ ਨਾਲ ਤੁਹਾਡਾ ਰਿਸ਼ਤਾ ਹੋਰ ਮਜ਼ਬੂਤ ਹੋਰ ਮਜ਼ਬੂਤ ਹੋ ਜਾਵੇਗਾ ਵਿਆਹ ਹੋ ਤਾਂ ਰਿਸ਼ਤੇ ਮਜ਼ਬੂਤ ਹੋਣਗੇ ਸਾਲ ਭਰ ਤੁਸੀਂ ਦੇਖੋਗੇ ਵਿਆਹ ਤੋਂ ਸਬੰਧ ਵੀ ਤੁਹਾਡੇ ਚੰਗੇ ਬਣ ਜਾਣਗੇ ਪਰ ਜੇਕਰ ਤੁਸੀਂ ਇਮਾਨਦਾਰ ਰਹੋਗੇ ਤੇ ਰਿਸ਼ਤੇ ਦੇ ਵਿੱਚ ਮਜ਼ਬੂਤੀ ਚੰਗੀ ਆ ਜਾਵੇਗੀ ਇਸ ਲਈ ਤੁਹਾਨੂੰ ਦੱਸ ਰਹੀ ਹਾਂ ਕਿ ਫਰਵਰੀ ਦਾ ਮਹੀਨਾ ਸਾਰਾ ਹੀ ਤੁਹਾਡੇ ਜੀਵਨ ਸਾਥੀ ਦੇ ਨਾਲ ਕਿਸੇ ਵੀ ਤਰ੍ਹਾਂ ਦੇ ਟਕਰਾਅ ਤੋਂ ਬਚਾ ਸਕਦਾ ਹੈ ਨਹੀਂ ਤਾਂ ਬਾਅਦ ਵਿੱਚ ਹੋਰ ਵੀ ਮਤਭੇਦ ਹੋ ਸਕਦੇ ਹਨ ਇੱਕ ਦੂਜੇ ਦੇ ਪ੍ਰਤੀ ਪਿਆਰ ਅਤੇ ਵੇਹਾਰ ਦੁਆਰਾ ਆਪਣੇ ਰਿਸ਼ਤੇ ਨੂੰ ਬਣਾਈ ਰੱਖੋ ਮਜ਼ਬੂਤ ਰੱਖੋ ਤਾਲਮਿਲ ਵੀ ਬਣਾ ਕੇ ਰੱਖੋ ਤਾਂ ਚੰਗਾ ਹੋਵੇਗਾ ਇਸ ਮਹੀਨੇ ਦੇ ਵਿੱਚ ਘਰ ਜੋ ਸਮਾਂ ਰਹੇਗਾ ਤੁਹਾਡੇ ਲਈ ਪੈਸੇ ਤੇ ਕਾਬੂ ਰੱਖਣਾ ਵੀ ਜ਼ਰੂਰੀ ਹੋਵੇਗਾ ਇਸ ਲਈ ਤੁਹਾਨੂੰ ਦੱਸ ਦੇ ਕਿ ਫਜ਼ੂਲ ਖਰਚੇ ਤੋਂ ਪਛ ਜਾਓ ਨਹੀਂ ਤਾਂ ਤੁਸੀਂ ਵੇਖੋਗੇ ਕਿ ਤੁਹਾਡੇ ਵਿੱਚ ਘਰ ਕਿਸੇ ਨੂੰ ਲੈ ਕੇ ਵਿਵਾਦ ਵੀ ਹੋ ਸਕਦਾ ਹੈ ਬੇਨਤੀ ਜਾਂ ਕਿਸੇ ਪਰਿਵਾਰਿਕ ਮੈਂਬਰਾਂ ਦੇ ਕਾਰਨ ਤੁਸੀਂ ਕਲੇਸ਼ ਵਿੱਚ ਸਕਦੇ ਹੋ ਉਸ ਤੋਂ ਬਾਅਦ ਦਾ ਸਮਾਂ ਵਿਆਹ ਤਸਬੰਦਾ ਦੇ ਲਈ ਚੰਗੇ ਨਤੀਜੇ ਲੈ ਕੇ ਆਵੇਗਾ ਨਾਲ ਹੀ ਨਾਲ ਦੱਸਤੇ ਹੀ ਕਿ ਫਰਵਰੀ ਦੇ ਅਖੀਰ ਦੇ ਤੱਕ ਇਸ ਸਮੇਂ ਤੁਸੀਂ ਸਾਵਧਾਨ ਰਹਿਣਾ ਇਥੇ ਛੋਟੇ ਮੋਟੇ ਝਗੜੇ ਦੇਖਣ ਨੂੰ ਮਿਲ ਸਕਦੇ ਹਨ ਜੇਕਰ ਇਹਨਾਂ ਨਾਂ ਵਾਲੇ ਲੋਕਾਂ ਦੀ ਸਿਹਤ ਦੀ ਗੱਲ ਕਰੀਏ ਇਸ ਮਹੀਨੇ ਤੁਹਾਡੀ ਸਿਹਤ ਬਹੁਤ ਹੀ ਵਧੀਆ ਰਹਿਣ ਵਾਲੀ ਹੈ ਜੇਕਰ ਤੁਸੀਂ ਆਪਣੇ ਖਾਣ ਪੀਣ ਦਾ ਧਿਆਨ ਕਰਦੇ ਹੋ ਤਾਂ ਤੁਹਾਡਾ ਸਰੀਰ ਤੰਦਰੁਸਤ ਹੋ ਜਾਵੇਗਾ ਜੇਕਰ ਤੁਸੀਂ ਕਾਫੀ ਸਮੇਂ ਤੋਂ ਕਿਸੇ ਬਿਮਾਰੀ ਦੇ ਨਾਲ ਜਿਹੜੇ ਜਰੇ ਸੀ ਤਾਂ ਉਸ ਬਿਮਾਰੀ ਤੋਂ ਇਸ ਸਮੇਂ ਤੁਹਾਨੂੰ ਛੁਟਕਾਰਾ ਮਿਲ ਸਕਦਾ ਹੈ ਜੇਕਰ ਇਹਨਾਂ ਤਿੰਨ ਹੀ ਲੋਕਾਂ ਦੇ ਬਾਰੇ ਗੱਲ ਕੀਤੀ ਜਾਵੇ ਤਾਂ ਜਿਹੜੇ ਇਸ ਨਾਮ ਵਾਲੇ ਵਿਦਿਆਰਥੀ ਵਰਗ ਦੇ ਨਾਲ ਸੰਬੰਧ ਰੱਖਦੇ ਹਨ ਜੋ ਬੱਚੇ ਵਿਦਿਆਰਥੀ ਹਨ ਉਹਨਾਂ ਦਾ ਇਸ ਸਮੇਂ ਪੜ੍ਹਾਈ ਦੇ ਵਿੱਚ ਮਨ ਲੱਗੇਗਾ ਜਿਸ ਨਾਲ ਉਹਨਾਂ ਨੂੰ ਕੋਈ ਵੱਡੀ ਪ੍ਰਾਪਤੀ ਮਿਲਣ ਦੀ ਉਮੀਦ ਬਣ ਸਕਦੀ ਹੈ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਦੁਕਾਨਦਾਰੀ ਦੇ ਨਾਲ ਸੰਬੰਧ ਰੱਖਦੇ ਹੋ ਤੇ ਇਸ ਸਮੇਂ ਤੁਸੀਂ ਹੋਣਾ ਦਿਨ ਰਾਤ ਚੌਗਣੀ ਤਰੱਕੀ ਕਰੋਗੇ ਇਹ ਤਿੰਨਾਂ ਹੀ ਨਾਮ ਵਾਲਿਆਂ ਨੂੰ ਦੱਸਦਾ ਹੀ ਹੈ ਕਿ ਜੇਕਰ ਤੁਸੀਂ ਆਪਣਾ ਕੋਈ ਵਪਾਰ ਨਵੇਂ ਤਰੀਕੇ ਦੇ ਨਾਲ ਸ਼ੁਰੂ ਕਰਨਾ ਚਾਹੁੰਦੇ ਹੋ ਉਸ ਵਪਾਰ ਵਿੱਚ ਤੁਹਾਨੂੰ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਹੋ ਜਾਵੇਗੀ ਤੇ ਨਾਲ ਹੀ ਨਾਲ ਦੱਸਦਾ ਹੀ ਹੈ ਕਿ ਇਹਨਾਂ ਤਿੰਨ ਨਾਮ ਵਾਲੇ ਲੋਕਾਂ ਨੂੰ ਆਪਣੇ ਬੱਚਿਆਂ ਦੇ ਵੱਲੋਂ ਕੋਈ ਵੱਡੀ ਖੁਸ਼ਖਬਰੀ ਸੁਣਾਨ ਨੂੰ ਮਿਲ ਸਕਦੀ ਹੈ ਜਿਸ ਨਾਲ ਇਹਨਾਂ ਦੀ ਖੁਸ਼ੀ ਦਾ ਕੋਈ ਵੀ ਟਿਕਾਣਾ ਨਹੀਂ ਰਹਿ ਜਾਵੇਗਾ ਇਸ ਸਮੇਂ ਜਿਹੜੇ ਲੋਕਾਂ ਦਾ ਵਿਆਹ ਨਹੀਂ ਸੀ ਹੋ ਰਿਹਾ ਉਨ੍ਹਾਂ ਦੇ ਵਿਆਹ ਦੇ શુભ ਸੰਜੋਗ ਬਾਰੇ ਨਜ਼ਰ ਆ ਰਹੇ ਹਨ। ਉਨ੍ਹਾਂ ਦਾ ਰਿਸ਼ਤਾ ਪਿਆਰ ਵਾਲਾ ਜਿਹੜਾ ਸੀ ਉਹ ਹੁਣ ਵਿਆਹ ਦੇ ਬੰਧਨ ਦੇ ਵਿੱਚ ਪੱਜ ਜਾਵੇਗਾ। ਤੇ ਨਾਲ ਹੀ ਨਾਲ ਤੁਹਾਨੂੰ ਇਹ ਵੀ ਦੱਸ ਰਹੀ ਹੈ ਕਿ ਤੁਹਾਡੀ ਜ਼ਿੰਦਗੀ ਵਿੱਚ ਇੱਕ ਬੜਾ ਵੱਡਾ ਬਦਲਾਅ ਆਉਣ ਵਾਲਾ ਹੈ। ਤੁਹਾਡੀ ਜ਼ਿੰਦਗੀ ਦੇ ਵਿੱਚ ਆਰਥਿਕ ਤੰਗੇ ਦੂਰ ਹੋਵਗੇ ਤੇ ਆਰਥਿਕ ਹਾਲਾਤ ਸੁਧਰ ਜਾਣਗੇ। ਤੁਹਾਡੀ ਜ਼ਿੰਦਗੀ ਦੇ ਵਿੱਚ ਕਿਸੇ ਐਸੇ ਵਿਅਕਤੀ ਦੀ ਤੁਹਾਡੇ ਨਾਲ ਮੁਲਾਕਾਤ ਹੋ ਸਕਦੀ ਹੈ। ਜਿ세 ਮੁਲਾਕਾਤ ਦੇ ਨਾਲ ਤੁਹਾਨੂੰ ਕੋਈ ਐਸੀ ਜੌਬ ਆਫਰ ਹੋ ਸਕਦੀ ਹੈ ਜਿਸ ਦੇ ਨਾਲ ਤੁਹਾਡੇ ਘਰ ਦੇ ਆਰਥਿਕ ਹਾਲਾਤ ਸੁਧਰ ਜਾਣਗੇ ਤੁਹਾਡੀ ਗਰੀਬੀ ਦੂਰ ਹੋ ਜਾਵੇਗੀ ਇਹਨਾਂ ਤੇ ਨਹੀਂ ਨਾਮ ਵਾਲੇ ਲੋਕਾਂ ਨੂੰ ਦੱਸ ਰਹੀ ਹਾਂ ਕਿ ਤੁਹਾਡੇ ਜੀਵਨ ਸਾਥੀ ਵੱਲੋਂ ਤੁਹਾਨੂੰ ਕੋਈ ਖੁਸ਼ਖਬਰੀ ਸੁਣਾਉਣ ਨੂੰ ਮਿਲ ਸਕਦੀ ਹੈ ਜਿ세 ਨਾਲ ਤੁਹਾਡੇ ਘਰ ਦਾ ਮਾਹੌਲ ਖੁਸ਼ੀ ਨਵਾਂ ਬਣ ਜਾਵੇਗਾ ਇਸ ਮਹੀਨੇ ਵਿੱਚ ਤੁਹਾਡੇ ਘਰ ਕਿਸੇ ਐਸੇ ਮਹਿਮਾਨ ਦਾ ਆਗਮਨ ਹੋ ਜਾਵੇਗਾ ਜਿਸ ਦੇ ਆਉਣ ਦੇ ਨਾਲ ਤੁਹਾਡੇ ਘਰ ਬਹੁਤ ਖੁਸ਼ੀਆਂ ਦੇ ਨਾਲ ਭਰ ਜਾਵੇਗਾ ਸੋ ਦੋਸਤੋ ਇਹ ਇਨਾ ਤਿੰਨਾ ਅੱਖਰਾਂ ਵਾਲੇ ਨਾਮ ਦੇ ਬਾਰੇ ਸੀ ਭਵਿੱਖ ਬਾਣੀ ਇਹਨਾਂ ਦਾ ਫਰਵਰੀ ਦਾ ਮਹੀਨਾ ਕਿਵੇਂ ਦਾ ਰਹਿਣ ਵਾਲਾ ਹੈ ਕਿਹੜੀਆਂ ਇਹਨਾਂ ਨੂੰ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ ਦੋਸਤੋ ਇਹ ਵੀਡੀਓ ਦੀ ਚੈਨ ਕਰਿ ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰਦੇ ਹੋ ਜੀ ਧੰਨਵਾਦ